ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਤੇ ਆਏ ਨਾ ਆਏ ਦਿਨ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ। ਨਿੱਕੇ ਸਿੱਧੂ ਦੀ ਕੋਈ ਨਾ ਕੋਈ ਵੀਡੀਓ ਟ੍ਰੈਂਡਿੰਗ ਦੇ ਵਿੱਚ ਚੱਲਦੀ ਹੀ ਰਹਿੰਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਨਿੱਕੇ ਸਿੱਧੂ ਦੀਆਂ ਵੀਡੀਓਜ਼ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀਆਂ ਨੇ ਅਤੇ ਹੁਣ ਨਿੱਕੇ ਸਿੱਧੂ ਦੀ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਨਿੱਕੇ ਸਿੱਧੂ ਦੇ ਹੱਥ ਵਿੱਚ ਮਾਈਕ ਫੜਿਆ ਹੋਇਆ ਹੈ ਤੇ ਸਰਦਾਰ ਬਲਕੌਰ ਸਿੰਘ ਦੀ ਗੋਦੀ ਵਿੱਚ ਬੈਠ ਕੇ ਨਿੱਕਾ ਸਿੱਧੂ ਸਿੱਧੂ ਮੂਸੇਵਾਲੇ ਦੇ 295 ਗੀਤ ਗਾ ਰਿਹਾ ਹੈ। ਅਤੇ ਦੋਸਤੋ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਛੋਟਾ ਸਿੱਧੂ ਵੀ ਵੱਡਾ ਹੋ ਕੇ ਸਿੰਗਰ ਹੀ ਬਣੂਗਾ ਤੇ ਸਰਦਾਰ ਬਲਕੌਰ ਸਿੰਘ ਨੇ ਇਸ ਗੱਲ ਉੱਤੇ ਸਪਸ਼ਟ ਕਰਦਿਆਂ ਆਪਣਾ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਜੇਕਰ ਛੋਟਾ ਸਿੱਧੂ ਸਿੰਗਰ ਬਣਨਾ ਚਾਹੇਗਾ ਤਾਂ ਅਸੀਂ ਉਸ ਦਾ ਸਾਥ ਦੇਵਾਂਗੇ, ਜੇਕਰ ਕੋਈ ਹੋਰ ਕੰਮ ਕਰਨਾ ਚਾਹੇਗਾ ਤਾਂ ਅਸੀਂ ਉਸ ਦੇ ਵਿੱਚ ਸਾਥ ਦੇਵਾਂਗੇ, ਉਸ ਦੇ ਨਾਲ ਕੋਈ ਵੀ ਧੱਕਾ ਨਹੀਂ ਕੀਤਾ ਜਾਵੇਗਾ। ਤਾਂ ਦੋਸਤੋ, ਤੁਸੀਂ ਸੋਚ ਸਕਦੇ ਹੋ ਕਿ ਜੇਕਰ ਨਿੱਕਾ ਸਿੱਧੂ ਵੱਡਾ ਹੋ ਕੇ ਸਿੰਗਰ ਬਣਦਾ ਹੈ ਤਾਂ ਪੰਜਾਬੀ ਇੰਡਸਟਰੀ ਨੂੰ ਭਾਜੜਾਂ ਪੈ ਜਾਣ, ਕਿਉਂਕਿ ਸਿੱਧੂ ਮੂਸੇਵਾਲਾ ਬਾਈ ਦੇ ਕਰਕੇ ਸਿੱਧੂ ਮੂਸੇਵਾਲੇ ਦੇ ਨਿੱਕੇ ਭਰਾ, ਸਿੱਧੂ ਮੂਸੇਵਾਲੇ ਬਾਈ ਦੇ ਕਰਕੇ ਸਿੱਧੂ ਵਾਲੇ ਦੇ ਨਿੱਕੇ ਭਰਾ ਜਾਣੀ ਕਿ ਨਿੱਕੇ ਸਿੱਧੂ ਕੋਲ ਇੰਨਾ ਫੇਮ ਦਾ ਆਲਰੇਡੀ ਹੈ ਜਾਂ ਕਿ ਪੰਜਾਬੀ ਸਿੰਗਰ 15 ਸਾਲਾਂ ਦੇ ਵਿੱਚ ਇਕੱਠਾ ਕਰਦਾ ਹੈ। ਦੋਸਤੋ, ਤੁਹਾਡੇ ਹਿਸਾਬ ਨਾਲ ਨਿੱਕਾ ਵੱਡਾ ਹੋ ਕੇ ਸਿੰਗਰ ਬਣੇਗਾ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸ ਕੇ ਜਾਇਓ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਇੱਦਾਂ ਦੀਆਂ ਵੀਡੀਓ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।